ਖੂਬ ਸੁਹਾਵਣ ਮਜਲਸਾਂ, ਰਹੀ ਕਚਹਿਰੀ ਟਹਿਕਾ, ਦਰਦ ਕਹਾਣੀ ਮੈਂ ਕਹਾਂ, ਸੁਣਨ ਸਰੋਤੇ ਲੈ ਕਾ।
ਹੋ ਘੇਰ ਅਨੰਦਪੁਰ ਕਰ ਲਿਆ ਔਰੰਗਜ਼ੇਬ ਮਹਾਸਰਾਂਗਾ, ਝਾੜੀ ਝਾੜੀ ਦੁਸ਼ਮਣ ਬਸ ਕਰ ਵਧਾਇਆ ਸਰਾਂਗਾ।
ਹਾਜੀ ਮੁਗਲ ਪਹਾੜੀ ਠਾਕਰ ਰਾਜੇ ਕੁੱਲ ਇੱਕ ਸੁਰ ਦੇ ਐ, ਗਿਣਿਆ ਗਿਣੇ ਨਾ ਜਾਂਦੇ ਗਮ ਦੁੱਖ ਦਸਵੇਂ ਗੁਰ ਦੇ ਐ।
ਗਜਨੀ ਗੌਰ ਕੰਧਾਰੀ ਬਦਲੇ ਤੌਰ ਤਰੂਪਾਂ ਦੇਂਗੇ, ਕੰਬਦੀ ਫਿਰੇ ਪਹਾੜੀ ਗੋਲੇ ਗਿਰਦੇ ਤੋਪਾਂ ਦੇਂਗੇ।
ਹਾਜੀ ਬੰਦਿਆਂ ਦੀ ਕੀ ਤਾਕਤ, ਪੱਥਰ ਡਰ ਡਰ ਭਰਦੇ ਐ, ਗਿਣਿਆ ਗਿਣੇ ਨਾ ਜਾਂਦੇ ਗਮ ਦੁੱਖ ਦਸਵੇਂ ਗੁਰ ਦੇ ਐ।
ਬਈ ਬੜਕਾਂ ਮਾਰਦੇ ਫਿਰਦੇ ਫਿਰਨ ਪਹਾੜੀ ਚੋਖੇ ਜੀਂਗੀ, ਗੁਰ ਦੀ ਨਫਰੀ ਘਟਦੀ ਜਾਂਦੀ ਭੁੱਖ ਦੇ ਦੋਖੇ ਜੀਂਗੀ।
ਹਾਜੀ ਛੱਡ ਕੇ ਤੇ ਹਾਜੀ ਪੱਤਰ ਹਰੇ ਬਾਲਣ ਦੇਗਾਂ ਉੱਪਰ ਚੁਰਦੇ ਐ, ਗਿਣਿਆ ਗਿਣੇ ਨਾ ਜਾਂਦੇ ਗਮ ਦੁੱਖ ਦਸਵੇਂ ਗੁਰ ਦੇ ਐ।
ਬਈ ਪਹਿਲਾਂ ਰਾਸ਼ਨ ਦੇ ਵਿੱਚ ਮਿਲਦੀ ਲੱਪ ਲੱਪ ਚਣਿਆਂ ਦੀਂਗੀ, ਨਾ ਆਟਾ ਨਾ ਦਾਣਾ ਛਿੱਲ ਉਤਾਰਨ ਤਣਿਆਂ ਦੀਂਗੀ।
ਹਾਜੀ ਪੱਤਰ ਹਰੇ ਬਾਲਣ ਦੇਗਾਂ ਉੱਪਰ ਚੁਰਦੇ ਐ, ਗਿਣਿਆ ਗਿਣੇ ਨਾ ਜਾਂਦੇ ਗਮ ਦੁੱਖ ਦਸਵੇਂ ਗੁਰ ਦੇ ਐ।
ਬਈ ਲੀਰਾਂ ਹੋਣ ਕਛਹਿਰੇ ਗਲ ਵਿੱਚ ਕੁੜਤਾ ਪਗਨਾ ਵੀਂਗੀ, ਮਿਲੀ ਸਗਾਤ ਅਸਾਮੋਂ ਚੱਲ ਗਿਆ ਹਾਥੀ ਮਗਨਾ ਵੀਂਗੀ।
ਹਾਜੀ ਰਾਤ ਬਖੋਰ ਵਛੇਰੇ ਦਿਨੋਂ ਦਿਨ ਜਾਂਦੇ ਖੁਰਦੇ ਐ, ਗਿਣਿਆ ਗਿਣੇ ਨਾ ਜਾਂਦੇ ਗਮ ਦੁੱਖ ਦਸਵੇਂ ਗੁਰ ਦੇ ਐ।
ਬਈ ਕੱਚੀਆਂ ਮੱਖਣੀਆਂ ਖਾਣਿਆਂ ਅੰਮ੍ਰਿਤ ਸਰਦਿਆਂ ਸਾਨਾਂ ਦੀਂਗੀ, ਗੋਲ ਕਮਾਣਾ ਵਾਂਗੂ ਚੁੱਕ ਗਈ ਕਮਰ ਜਵਾਨਾਂ ਦੀਂਗੀ।
ਹਾਜੀ ਗੱਤਕਿਆਂ ਨੂੰ ਚਿੱਤ ਕਰਦਾ ਤੇ ਪਰ ਅੰਗਣਾ ਫੁਰਦੇ ਐ, ਗਿਣਿਆ ਗਿਣੇ ਨਾ ਜਾਂਦੇ ਗਮ ਦੁੱਖ ਦਸਵੇਂ ਗੁਰ ਦੇ ਐ।
ਬਈ ਸਤਗੁਰ ਫੜ ਫੜ ਧੱਕਦੇ ਦਗਦੇ ਅੱਗ ਦੇ ਆਵੇ ਜੀਂਗੀ, ਮਾਝੇ ਦੇ ਗੱਭਰੇਟੇ ਲਿਖ ਕੇ ਦੇਣ ਵਧਾਵੇ ਜੀਂਗੀ।
ਹਾਜੀ ਭੀੜ ਬਣੀ ਤੋਂ ਛੱਡ ਕੇ
ਰਜਬ ਅਲੀ ਗੁਰ ਨੂੰ ਤੁਰਦੇ ਐ, ਗਿਣਿਆ ਗਿਣੇ ਨਾ ਜਾਂਦੇ ਗਮ ਦੁੱਖ ਦਸਵੇਂ ਗੁਰ ਦੇ ਐ, ਗਿਣਿਆ ਗਿਣੇ ਨਾ ਜਾਂਦੇ ਗਮ ਦੁੱਖ ਦਸਵੇਂ ਗੁਰ ਦੇ ਐ।